ਬੰਦੇ ਪੁੰਨ ਦਾਨ ਕਰ, ਕੁਝ ਰੱਬ ਕੋਲੋਂ ਡਰ। ਬੰਦੇ ਪੁੰਨ ਦਾਨ ਕਰ, ਕੁਝ ਰੱਬ ਕੋਲੋਂ ਡਰ। ਇੱਥੇ ਕੁਝ ਨਹੀਂ ਮੂਰਖਾ ਤੇਰਾ।
ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ।
ਉਹ ਵੀ ਨਾ ਰਿਆ ਨੀ ਜਿਹਨੇ ਕਾਲ ਪਾਵੇ ਬੰਨਿਆ, ਉਹ ਵੀ ਨਾ ਰਿਆ ਨੀ ਜਿਹਨੇ ਕਾਲ ਪਾਵੇ ਬੰਨਿਆ। ਮੌਤ ਕਾਲ ਮੂੰਹੀ ਸਭਨਾ ਦਾ ਬੂਹਾ ਭੰਨਿਆ। ਤੈਨੂੰ ਦੱਸ ਦੇ ਬਚਾਊ ਇੱਥੇ ਕਿਹੜਾ?
ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ।
ਵੀ ਪਲ ਪਲ ਵਿੱਚ ਤੇਰੇ ਮੁੱਕਣੇ ਓ ਸਾਥ ਨੇ, ਉੱਡ ਜੂਗਾ ਭੌਰ ਹੋਣੇ ਕਬਰੀ ਨਿਵਾਸ ਨੇ। ਇੱਥੇ ਚਾਰ ਕੁ ਦਿਨਾਂ ਦਾ ਹੈ ਬਸੇਰਾ।
ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ।
ਅੱਗੇ ਆਇਆ ਨੇੜੇ, ਪਿੱਛਾ ਰਹਿ ਗਿਆ ਦੂਰ ਨੀ। ਤੇਤੋਂ ਪਹਿਲਾਂ ਲੰਘ ਕੋਈ ਸਕਦਾ ਨਾ ਦੂਰ ਨੀ। ਹੋ ਜੂ ਭਰਿਆ, ਹੋ ਜੂ ਭਰਿਆ ਭਰਾਇਆ ਖਾਲੀ ਬੇੜਾ।
ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ।
ਮਾਇਆ ਦੀਆਂ ਢੇਰੀਆਂ ਤੇ ਸੱਪ ਬਣ ਬੈਠਣਾ, ਮਾਇਆ ਦੀਆਂ ਢੇਰੀਆਂ ਤੇ ਸੱਪ ਬਣ ਬੈਠਣਾ। ਇੱਕ ਦਿਨ ਰਹਿਣੀ ਇਹਨਾਂ ਫੁੱਲਾਂ ਵਿੱਚੋਂ ਮਹਿਕ ਨਾ। ਨਾਮ ਜਪਦਾ ਹੈ ਬੇਲੇ ਵਾਲਾ ਤੇਰਾ।
ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ। ਸੱਚ ਦੀਆਂ ਕੱਤ ਪੁਣੀਆਂ, ਜਿੰਦੇ ਚਰਖਾ ਕੱਤੂਗਾ ਰੱਬ ਤੇਰਾ।
ਮਕਾ ਕਰਨਾ ਹੁਣ ਇਹਨਾਂ ਨੇ।
ਸੱਚ ਦੀਆਂ ਕੱਤ ਪੁਣੀਆਂ।